ਘਰੋਂ ਜ਼ਮੀਨ ਜਮੂਨ ਵੇਚ ਕੇ ਬੇਕਾਰ ਹੋ ਗਏ।
ਅੱਛਾ।
ਬੱਚਾ ਰੁਲ ਗਿਆ ਮੇਰਾ ਪੁੱਤ।
हमारे पैसे वापस कर दे, हमारा लड़का घर में आ गया, हमने क्या करना, जो कुछ हो गया ठीक है। सारे नहीं तो आधे पचाधे तो करे वापस।
ਤੇ ਮੀਡੀਆ ਵਾਲਿਆਂ ਨੂੰ ਸਪੈਸ਼ਲ ਬੇਨਤੀ ਹੈ ਬਈ, ਬਹੁਤ ਜਲੂਸ ਕੱਢਤਾ ਤੁਸੀਂ, ਬਹੁਤ ਤੁਸੀਂ ਕੰਟੈਂਟ ਬਣਾ ਲਿਆ, ਕਿਉਂ ਉਹਨਾਂ ਦੇ ਮਗਰ ਪਏ ਆ? ਵਿਚਾਰੇ ਉਹਨਾਂ ਦੇ ਪਰਿਵਾਰਾਂ ਨਾਲ ਰਹਿਣ ਦਿਓ ਚਾਰ ਦਿਨ, ਹਨਾ, ਦੁੱਖ ਸੁੱਖ। ਵਿਚਾਰੇ ਅੱਗੇ ਬਹੁਤ ਔਖੇ ਆ ਤੇ ਆਪਾਂ ਉਹਨਾਂ ਦੇ ਮੂੰਹਾਂ ਦੇ ਵਿੱਚ ਮੈਕ ਤੁੰਨੀ ਜਾਏ ਕਿ ਵੀ ਤੁਹਾਨੂੰ ਕਿਵੇਂ ਕਿਵੇਂ ਤੁਸੀਂ ਗਏ ਸੀ, ਕਿੱਥੋਂ ਤੁਹਾਨੂੰ ਡਿਪੋਰਟ ਕੀਤਾ, ਜੇ ਉਹ। ਇਹ ਗੱਲਾਂ ਬਈ ਹਜੇ ਨਹੀਂ ਚੰਗੀਆਂ ਲੱਗਦੀਆਂ। ਪਹਿਲਾਂ ਕਹੀ ਜਾਂਦੇ ਆ ਲੱਖੇ ਵਰਗੇ ਭਾਨੇ ਵਰਗੇ ਇੱਥੇ ਪਿੱਟ ਪਿੱਟ ਮਰ ਗਏ, ਉਹ ਆਪਦੀਆਂ ਜ਼ਮੀਨਾਂ ਵੇਚ ਕੇ ਤੁਸੀਂ ਨਾ ਜਾਓ, ਇਹ ਤੁਸੀਂ ਪੰਜਾਬ 'ਚ ਰਹਿ ਪਓ। ਉਹੀ ਗੱਲ ਹੋਈ ਨਾ, ਨਾ ਘਰ ਦੇ ਰਹੇ ਨਾ ਘਾਟ ਦੇ, ਜ਼ਮੀਨਾਂ ਵੀ ਗਵਾ ਲਈਆਂ ਤੇ ਉਧਰ ਦੇ ਵੀ ਨਹੀਂ ਆਪਾਂ ਰਹੇ, ਹਨਾ। ਜੇ ਤਾਂ ਬਈ ਆਪਾਂ ਟੱਪ ਜਾਂਦੇ, ਆਪਣੇ ਪੇਪਰ ਮਿਲ ਜਾਂਦੇ, ਫਿਰ ਤਾਂ ਆਪਾਂ ਥਾਪੀਆਂ ਮਾਰ ਕੇ ਆਏ। ਕਹਿਣਾ ਸੀਗਾ ਵੀ ਜੱਟਾਂ ਦੇ ਪੁੱਤਾਂ ਨੂੰ ਰੋਕ ਸਕੇ ਨਾ ਟਰੰਪ। ਵੀ ਇਹਦੇ ਵਿੱਚ ਗਲਤੀ ਕਿਹਦੀ ਹੈ? ਇਹਦੇ ਵਿੱਚ ਗਲਤੀ ਆਪਾਂ ਬਈ ਇਕੱਲੇ ਏਜੰਟਾਂ ਦੀ ਨਹੀਂ ਕਹਿ ਸਕਦੇ, ਇਹਦੇ ਵਿੱਚ ਗਲਤੀ ਦੋਨਾਂ ਦੀ ਹੁੰਦੀ ਹੈ। ਕਹਿੰਦੇ ਹੁੰਦੇ ਇੱਕ ਹੱਥ ਨਾਲ ਤਾੜੀ ਨਹੀਂ ਵੱਜਦੀ, ਦੋਵੇਂ ਹੱਥ ਨਾਲ ਤਾੜੀਆਂ ਵੱਜਦੀਆਂ। ਬਈ ਜਿਹੜਾ ਡੋਂ ਦੀ ਯਾਰ ਮੀਡੀਆ ਨੇ ਜਿਵੇਂ ਸ਼ਰਮ ਹੀ ਲਾ ਲਈ ਯਾਰ, ਕਿੰਨ- ਕੀ ਕਰੀ ਜਾਂਦੇ ਯਾਰ ਹਰੇਕ। ਬਈ ਇਹ ਵੀਡੀਓ ਦੇ ਆਖਰ ਦੇ ਉੱਤੇ ਵੀਡੀਓ ਕਲਿੱਪਾਂ ਲਾਈਆਂ ਗਈਆਂ, ਉਹ ਚਾਰ ਕੇ ਪੰਜ ਨੌਜਵਾਨਾਂ ਦੀਆਂ ਜਿਹੜੇ ਡਿਪੋਰਟ ਹੋ ਗਏ, ਉਹਨਾਂ ਦੇ ਪਰਿਵਾਰ ਕੀ ਕਹਿ ਰਹੇ ਆ ਤੇ ਹੋਰ ਵੀ ਕਿਹੜੇ ਕਿਹੜੇ ਮੁੰਡੇ ਉੱਥੇ ਡਿਪੋਰਟ ਹੋਣ ਲਈ ਤਿਆਰ ਆ, ਉਹ ਜਾਣਨ ਲਈ ਵੀਡੀਓ ਸਾਰੀ ਦੇਖੋ। ਵੀਡੀਓ ਦੇ ਐਂਡ ਦੇ ਉੱਤੇ ਵੀਡੀਓ ਲਾਈ ਗਈ ਹੈ, ਉਹ ਵੀਡੀਓ ਤੁਸੀਂ ਜ਼ਰੂਰ ਦੇਖਣੀ ਹੈ। ਵੇਖੋ ਪਰਿਵਾਰਾਂ ਦੇ ਕੀ ਹਾਲਾਤ ਹੋਏ ਪਏ ਆ, ਉਹਨਾਂ ਦੇ ਆਪਦੇ ਕੀ ਹਾਲਾਤ ਆ, ਕਿਹੜੀਆਂ ਗੱਲਾਂ ਕਰਕੇ ਉਹਨਾਂ ਨੂੰ ਡਿਪੋਰਟ ਕੀਤਾ ਤੇ ਹੋਰ ਕਿੰਨਾ ਕਿੰਨਾ ਨੂੰ ਡਿਪੋਰਟ ਕਰਨਾ, ਸਾਰਾ ਕੁਝ ਵੇਖਿਓ। ਵੀਡੀਓ ਐਂਡ ਤੱਕ ਜ਼ਰੂਰ ਦੇਖੋ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ। ਸਤਿ ਸ੍ਰੀ ਅਕਾਲ ਜੀ, ਮੈਂ ਕਿਹਾ ਤੁਹਾਡਾ ਆਪਣਾ ਗਗਨਦੀਪ ਸਿੰਘ ਗਿੱਲ, ਤੁਸੀਂ ਵੇਖ ਰਹੇ ਹੋ ਲੋਕ ਪੰਜਾਬ ਟੀਵੀ ਤੇ ਅੱਜ ਆਪਾਂ ਗੱਲਬਾਤ ਕਰਦੇ ਹਾਂ ਜਿਹੜੇ USA ਤੋਂ ਡਿਪੋਰਟ ਕੀਤੇ ਗਏ ਨੌਜਵਾਨ ਮੁੰਡੇ ਸੀਗੇ, ਆਪਣੇ ਪੰਜਾਬ ਦੇ ਲਾ ਲਓ ਜਾਂ ਹਿਮਾਚਲ ਦੇ, ਗੁਜਰਾਤ ਦੇ, ਹਰਿਆਣੇ ਦੇ, ਜਿੱਥੋਂ ਦੇ ਵੀ ਸੀਗੇ, ਸੌਰੀ ਹਿਮਾਚਲ ਨਹੀਂ ਹਰਿਆਣੇ ਦੇ ਸੀਗੇ, ਉਹਨਾਂ ਬਾਰੇ ਆਪਾਂ ਗੱਲਬਾਤ ਕਰਨੀ ਹੈ ਬਈ ਅਹ, ਕਿਵੇਂ ਡਿਪੋਰਟ ਹੋਏ ਆ ਤੇ ਹੋਰ ਕਿੰਨੇ ਕੁ ਜਣਿਆਂ ਨੂੰ ਡਿਪੋਰਟ ਕਰਨਾ। ਤੇ ਵਿੱਚ ਆਪਾਂ ਗੱਲ ਕਰਨੀ ਹੈ ਕਿ ਜਿਹੜੀ ਸਭ ਤੋਂ ਮੇਨ ਆ ਮੀਡੀਆ ਦੀ। ਯਾਰ ਮੀਡੀਆ ਨੇ ਜਿਵੇਂ ਸ਼ਰਮ ਹੀ ਲਾ ਲਈ ਯਾਰ, ਕਿੰਨ- ਕੀ ਕਰੀ ਜਾਂਦੇ ਯਾਰ ਹਰੇਕ ਦੇ ਮਗਰ ਮੈਕ ਚੱਕ ਚੱਕ ਤੁਰੇ ਫਿਰਦੇ, ਹਰੇਕ ਦੇ ਮਗਰ ਮੈਕ ਚੱਕ ਚੱਕ ਕੀਤੇ। ਆਪਣੀ ਪਹਿਲੀ ਗੱਲ ਤਾਂ ਜਿਹੜੇ ਡਿਪੋਰਟ ਹੋ ਕੇ ਆਏ ਆ ਨੌਜਵਾਨ ਮੁੰਡੇ ਕੁੜੀਆਂ ਨਾ, ਉਹਨਾਂ ਨਾਲ ਆਪਣੀ ਹਮਦਰਦੀ ਆ, ਬਹੁਤ ਮਾੜਾ ਹੋਇਆ ਹੈ ਨਾ। ਚਾਲੀ ਚਾਲੀ ਪੰਜਾਹ ਪੰਜਾਹ ਸੱਠ ਸੱਠ ਲੱਖ ਰੁਪਈਆ ਲਾ ਕੇ ਨੌਜਵਾਨ ਮੁੰਡੇ ਕੁੜੀਆਂ ਗਏ, ਇੰਨੇ ਔਖੇ ਰਾਹਾਂ ਵਿੱਚ ਦੀ ਟੱਪ ਕੇ ਗਏ ਤੇ ਉਹਨਾਂ ਨੂੰ ਉੱਥੋਂ ਡਿਪੋਰਟ ਕੀਤਾ, ਬਹੁਤ ਜ਼ਿਆਦਾ ਗਲਤ ਹੋਇਆ ਵਿਚਾਰਿਆਂ ਨਾਲ। ਚਲੋ ਕਹਿੰਦੇ ਹੁੰਦੇ ਜਿਵੇਂ ਦਾਣਾ ਪਾਣੀ ਜਿੱਥੇ ਕਿਸਮਤ ਨੇ ਲਿਖਿਆ ਹੁੰਦਾ ਨਾ, ਉੱਥੋਂ ਦਾ ਹੀ ਖਾਣਾ ਪੈਂਦਾ ਹੈਗਾ। ਤੇ ਗੱਲ ਆ ਗਈ ਮੀਡੀਆ ਦੀ, ਜਿਹੜੀ ਮੀਡੀਆ ਨੇ ਉਹਨਾਂ ਨੂੰ ਵਿਚਾਰਿਆਂ ਨੂੰ ਟੌਰਚਰ ਕੀਤਾ ਨਾ, ਹਰੇਕ ਦੇ ਮਗਰ ਮੈਂ ਚੱਕ ਚੱਕ ਭੱਜਣਾ, ਹਰੇਕ ਦੇ ਘਰੇ ਵੜ ਜਾਣਾ, ਬਹੁਤ ਮਾੜੀ ਗੱਲ ਆ। ਕਿਉਂਕਿ ਟਾਈਮ ਹੀ ਇਹੋ ਜਿਹਾ ਹੁੰਦਾ, ਉਹ ਬੰਦਾ ਵਿਚਾਰੇ ਦੇ ਮੂਹਰੇ ਜੇ ਮੈਂ ਕਹੀ ਜਾਵਾਂ ਉਹਨੂੰ ਜਵਾਬ ਦੇਈ ਜਾਂਦਾ ਬੰਦਾ, ਉਹ ਹੁਣ ਕੀ ਕਹੇ ਵੀ ਯਾਰ ਤੁਸੀਂ ਕਿਉਂ ਹਨਾ ਸ਼ਰਮ ਲਾਈ ਆ ਬੰਦੇ ਨੂੰ। ਇੱਕ ਤਾਂ ਬੰਦੇ ਦਾ ਊਂ ਸਾਰਾ ਕੁਛ ਪੱਟਿਆ ਗਿਆ ਨਾ, ਸਾਰਾ ਕੁਛ ਉੱਜੜ ਗਿਆ, ਤੇ ਤੁਹਾਨੂੰ ਬਈ ਕੰਟੈਂਟ ਦੀ ਮਿਲੀ ਆ ਤੁਹਾਨੂੰ, ਤੁਸੀਂ ਆਪਦੇ ਡਾਲਰ ਛਾਪਣ ਤੇ ਹੋਏ ਆ, ਮਾੜੀ ਮੋਟੀ ਸ਼ਰਮ ਕਰੋ ਯਾਰ। ਜੇ ਹੋਰ ਬਹੁਤ ਕੁਛ ਹੋਈ ਜਾਂਦਾ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ, ਉਹਦੀਆਂ ਖਬਰਾਂ ਤਾਂ ਤੁਹਾਥੋਂ ਲੱਗਦੀਆਂ ਨਹੀਂ ਗੀਆਂ। ਤੁਸੀਂ ਇਹਨਾਂ ਦੇ ਵਿਚਾਰੇ ਮਗਰ ਪਏ ਆ। ਜਹਾਜ਼ ਲੈਂਡ ਹੋਣ ਤੋਂ ਪਹਿਲਾਂ ਦੇ ਅੰਮ੍ਰਿਤਸਰ ਏਅਰਪੋਰਟ ਤੇ ਖੜੇ ਆ ਪਤੰਦਰ, ਕੱਲੇ ਕੱਲੇ ਨੂੰ ਪਛਾਣ ਕੇ, ਪਤਾ ਨਹੀਂ ਕਿੱਥੋਂ ਇਹਨਾਂ ਨੂੰ ਪਤਾ ਲੱਗਦਾ ਕਿੱਥੋਂ ਨਹੀਂ। ਪਹਿਲੀ ਗੱਲ ਤਾਂ ਸਰਕਾਰ ਨੂੰ ਇਹਨਾਂ ਦੇ ਜਿਹੜੇ ਵਿਚਾਰੇ ਡਿਪੋਰਟ ਹੋਏ ਆ, ਇਹਨਾਂ ਦੇ ਨਾਮ ਤੇ ਪਿੰਡਾਂ ਦੇ ਨਾਮ ਗੁਪਤ ਰੱਖਣੇ ਚਾਹੀਦੇ ਸੀਗੇ, ਜਾਂ ਇਹਨਾਂ ਦੀਆਂ ਫੋਟੋਆਂ ਸੀਗੀਆਂ ਜਿਹੜੀਆਂ ਬਲਰ ਕਰਕੇ ਲਾਉਣੀਆਂ ਚਾਹੀਦੀਆਂ ਸੀਗੀਆਂ। ਉਹਨਾਂ ਦੇ ਤਾਂ ਵਿਚਾਰਿਆਂ ਦੇ ਮਰਨ ਵਾਲੇ ਦਿਨ ਹੋਏ ਪਏ ਆ, ਤੇ ਇਹਨਾਂ ਨੂੰ ਆਪਦੇ ਕੰਟੈਂਟ ਦੀ ਬਣੀ ਹੈ, ਖਬਰਾਂ ਦੀ ਬਣੀ ਹੈ। ਬਈ ਹੱਥ ਬੰਨ੍ਹ ਕੇ ਬੇਨਤੀ ਹੈ, ਮਾੜੀ ਜਿਹੀ ਸ਼ਰਮ ਕਰੋ ਤੇ ਕੋਈ ਹੋਰ ਖਬਰਾਂ ਕਰ ਲਓ। ਵਿਚਾਰਿਆਂ ਦਾ ਉਹਨਾਂ ਦੇ ਪਹਿਲਾਂ ਹੀ ਬਹੁਤ ਮਾੜਾ ਟਾਈਮ ਆ ਨਾ। ਇੱਕ ਬਜ਼ੁਰਗ ਬਾਪੂ ਆ, ਉਹ ਰੋਈ ਜਾਂਦਾ, ਕਹਿੰਦਾ ਉਹ ਕਹੀ ਜਾਂਦਾ ਵਿਚਾਰਾ ਬਈ ਇੰਨੇ ਪੈਸੇ ਲਾ ਕੇ ਸਾਰਾ ਕੁਝ ਵੇਚ ਵੱਟ ਕੇ ਭੇਜਿਆ ਸੀ, ਮੇਰੇ ਕੋਲ ਤਾਂ ਰਸਤਾ ਹੀ ਇੱਕ ਬਚਿਆ। ਯਾਰ ਉਹ ਪਹਿਲਾਂ ਹੀ ਟੁੱਟੇ ਪਏ ਆ ਯਾਰ, ਥੋੜ੍ਹਾ ਜਿਹਾ ਪਲੀਜ਼ ਸਮਝੋ ਗੱਲ ਨੂੰ ਯਾਰ। ਤੁਸੀਂ ਜੇ ਆਪਣੇ ਨਾਲ ਐਂ ਹੋਈ ਹੋਵੇ ਤੇ ਆਪਣੇ ਬਾਅਦ ਵਿੱਚ ਕੋਈ ਮੂੰਹ 'ਚ ਮੈਕ ਥੁੰਨੇ ਤੇ ਆਪਾਂ ਕੀ ਕਿਵੇਂ ਕਿਹੋ ਜਿਹਾ ਆਪਾਂ ਨੂੰ ਫੀਲ ਹੋਊਗਾ। ਤੇ ਥੋੜ੍ਹਾ ਜਿਹਾ ਸੋ ਰਿਕੁਐਸਟ ਆ, ਥੋੜ੍ਹਾ ਜਿਹਾ ਹੋਰ ਖਬਰਾਂ, ਹੋਰ ਮੁੱਦੇ ਬਹੁਤ ਹੈਗੇ, ਉੱਧਰਲੇ ਪਾਸੇ ਨੂੰ ਤਾਂ ਆਪਾਂ ਹੁੰਦੇ ਹੀ ਨਹੀਂ ਗੇ। ਤੇ ਇੱਕ ਵਾਰ ਹੋਰ ਆਪਾਂ ਗੱਲਬਾਤ ਕਰਨੀ ਹੈ ਵੀ ਇਹਦੇ ਵਿੱਚ ਗਲਤੀ ਕਿਹਦੀ ਹੈ। ਇਹਦੇ ਵਿੱਚ ਗਲਤੀ ਆਪਾਂ ਬਈ ਇਕੱਲੇ ਏਜੰਟਾਂ ਦੀ ਨਹੀਂ ਕਹਿ ਸਕਦੇ, ਇਹਦੇ ਵਿੱਚ ਗਲਤੀ ਦੋਨਾਂ ਦੀ ਹੁੰਦੀ ਹੈ। ਕਹਿੰਦੇ ਹੁੰਦੇ ਇੱਕ ਹੱਥ ਨਾਲ ਤਾੜੀ ਨਹੀਂ ਵੱਜਦੀ, ਦੋਵੇਂ ਹੱਥ ਨਾਲ ਤਾੜੀਆਂ ਵੱਜਦੀਆਂ। ਬਈ ਜਿਹੜਾ ਡੌਂਕੀ ਦਾ ਪ੍ਰੋਸੈਸ ਆ ਸਾਰਿਆਂ ਨੂੰ ਪਤਾ, ਇਹ ਕੋਈ ਐਂ ਤਾਂ ਹੈ ਨਹੀਂ ਗਾ ਵੀ ਆਪਾਂ ਨੂੰ ਪਤਾ ਨਹੀਂ ਗਾ। ਇਹ ਬਈ ਜਦੋਂ ਆਪਾਂ ਜਾਂਦੇ ਹਾਂ, ਜਦੋਂ ਆਪਾਂ ਇੱਕ ਨੰਬਰ ਦੇ ਵਿੱਚ ਨਹੀਂ ਜਾ ਰਹੇ, ਦੋ ਨੰਬਰ ਦੇ ਰਾਹੀਂ ਜਾਂਦੇ ਹਾਂ, ਚਾਹੇ ਤਾਂ ਆਪਾਂ ਐਰੋਪਲੇਨਾਂ ਰਾਹੀਂ ਜਾਂਦੇ ਹਾਂ, ਜਹਾਜ਼ਾਂ ਰਾਹੀਂ ਜਾਂਦੇ ਹਾਂ, ਤੇ ਚਾਹੇ ਆਪਾਂ ਤੁਰ ਕੇ ਜਾਂਦੇ ਹਾਂ। ਬਈ ਡੌਂਕੀ ਤਾਂ ਡੌਂਕੀ ਹੈ, ਟੱਪਣਾ ਤਾਂ ਬਾਰਡਰ ਹੀ ਆ। ਜਿਵੇਂ ਹੁਣ ਮੰਨ ਲਾ ਮੁੰਡੇ ਵਿੱਚ ਕਹੀ ਜਾਂਦੇ ਆ ਵੀ ਸਾਡੇ ਨੂੰ ਏਜੰਟ ਨੇ ਕਿਹਾ ਜਹਾਜ਼ਾਂ ਰਾਹੀਂ ਸੀਗਾ, ਪਰ ਸਾਨੂੰ ਤੋਰ ਕੇ ਲੈ ਗਿਆ, ਸਾਡੇ ਨਾਲ ਧੋਖਾ ਕੀਤਾ। ਬਈ ਜੇ ਤੁਹਾਨੂੰ ਜਹਾਜ਼ਾਂ ਰਾਹੀਂ ਲੈ ਕੇ ਜਾਂਦਾ, ਕਰਾਉਣਾ ਤਾਂ ਫਿਰ ਵੀ ਉਹਨੇ ਦੀਵਾਰ ਹੀ ਤੁਹਾਨੂੰ ਕ੍ਰੋਸ ਸੀਗੀ ਮੈਕਸੀਕੋ ਦੀ, ਕੰਧ ਹੀ ਟਪਾਉਣਾ ਸੀਗਾ, ਫਿਰ ਵੀ ਤਾਂ ਫਿਰ ਕਿਹੜਾ ਤੁਹਾਨੂੰ ਇੱਕ ਨੰਬਰ ਦੇ ਵਿੱਚ ਲੈ ਜਾਣਾ ਸੀਗਾ। ਸੋ ਇਹਦੇ ਵਿੱਚ ਬਈ ਕਿਉਂਕਿ ਇਹਦੇ ਵਿੱਚ ਆਪਾਂ ਇੰਨੇ ਅਣਜਾਣ ਅੱਜ ਕੱਲ੍ਹ ਕੋਈ ਨਹੀਂ ਗਾ। ਪਹਿਲਾਂ ਵੀ ਡਿਪੋਰਟ ਹੋਏ ਸੀਗੇ ਮੁੰਡੇ, ਇਹ ਹੁਣ ਡਿਪੋਰਟ ਹੋਏ, ਇੱਕ ਵਾਰੀ ਪਹਿਲਾਂ ਵੀ ਹੋਏ ਸੀਗੇ। ਪਤਾ ਸਾਰਿਆਂ ਨੂੰ ਵੀ ਕਿਸੇ ਦੇ ਉੱਥੇ ਬਿਆਨ ਨਹੀਂ ਪਾਸ ਹੁੰਦੇ, ਜਾਂ ਜਿਹਨਾਂ ਨੂੰ ਪੇਪਰ ਨਹੀਂ ਮਿਲਦੇ ਬਈ ਉਹਨਾਂ ਨੂੰ ਫਿਰ ਉਹ ਵਾਪਸ ਕਰਦੇ ਆ, ਕਿਉਂਕਿ ਉਹਨਾਂ ਦੇ ਆਪਦੇ ਦੇਸ਼ ਦੇ ਵਿੱਚ ਕਹਿੰਦੇ ਕੰਮ ਕਰਨ ਜਿਹੜੇ ਆਪਦੇ ਲੋਕ ਆ, ਉਹਨਾਂ ਨੂੰ ਕੰਮ ਨਹੀਂ ਮਿਲ ਰਿਹਾ। ਇਹ ਬਈ ਤੁਹਾਨੂੰ ਪਹਿਲਾਂ ਕਹੀ ਜਾਂਦੇ ਆ, ਲੱਖੇ ਵਰਗੇ ਭਾਨੇ ਵਰਗੇ ਇੱਥੇ ਪਿੱਟ ਪਿੱਟ ਮਰ ਗਏ, ਉਹ ਆਪਦੀਆਂ ਜ਼ਮੀਨਾਂ ਵੇਚ ਕੇ ਤੁਸੀਂ ਨਾ ਜਾਓ, ਓਏ ਤੁਸੀਂ ਪੰਜਾਬ 'ਚ ਰਹਿ ਪਓ। ਉਹੀ ਗੱਲ ਹੋਈ ਨਾ, ਨਾ ਘਰ ਦੇ ਰਹੇ ਨਾ ਘਾਟ ਦੇ, ਜ਼ਮੀਨਾਂ ਵੀ ਗਵਾ ਲਈਆਂ ਤੇ ਉਧਰ ਦੇ ਵੀ ਨਹੀਂ ਆਪਾਂ ਰਹੇ ਹਨਾ। ਜੇ ਤਾਂ ਬਈ ਆਪਾਂ ਟੱਪ ਜਾਂਦੇ, ਆਪਣੇ ਪੇਪਰ ਮਿਲ ਜਾਂਦੇ, ਫਿਰ ਤਾਂ ਆਪਾਂ ਥਾਪੀਆਂ ਮਾਰ ਕੇ ਆਏ ਕਹਿਣਾ ਸੀਗਾ ਵੀ ਜੱਟਾਂ ਦੇ ਪੁੱਤਾਂ ਨੂੰ ਰੋਕ ਸਕੇ ਨਾ ਟਰੰਪ, ਇਹ ਗਾਣੇ ਲਾਉਣੇ ਸੀਗੇ। ਪਰ ਤੇ ਹੁਣ ਜੇ ਮੋੜਤਾ ਤੇ ਆਪਾਂ ਬਈ ਕਹਾਂਗੇ, ਜੇ ਆਪਾਂ ਕਹਾਂਗੇ ਵੀ ਸਾਨੂੰ ਤਾਂ ਪਹਿਲਾਂ ਪਤਾ ਨਹੀਂ, ਸਾਡੇ ਨਾਲ ਧੋਖਾ ਕੀਤਾ ਏਜੰਟ ਨੇ, ਨਹੀਂ ਬਈ ਇਹ ਗੱਲ ਨਹੀਂ, ਸਾਨੂੰ ਗੱਲ ਹਜਮ ਨਹੀਂ ਹੁੰਦੀ। ਏਜੰਟ ਆਪਾਂ ਨੂੰ ਆਪਾਂ ਕਹਿਣੇ ਆ ਚੱਲ ਏਜੰਟ ਮਿੱਠੀ ਗੋਲੀ ਦਿੰਦੇ, ਉਹਨਾਂ ਨੇ ਆਪਦੇ ਬਈ ਪੈਸੇ ਬਣਾਉਣੇ ਹੁੰਦੇ ਆ।
ਚੱਲ ਜੇ ਤੁਹਾਨੂੰ ਕਹਿ ਤਾ ਉਹਨਾਂ ਨੇ, ਇੰਨੀ ਕੁ ਗੱਲ ਕਹੀ ਹੋਊਗੀ ਵੀ ਤੁਹਾਨੂੰ ਅਹ ਜਹਾਜ਼ਾਂ ਰਾਹੀਂ ਲੈ ਕੇ ਜਾਵਾਂਗੇ ਤੇ ਤੁਹਾਨੂੰ ਤੋਰ ਕੇ ਲੈ ਗਏ, ਇਹੀ ਕਹਿ ਸਕਦੇ ਹਾਂ। ਤੁਹਾਨੂੰ ਇਹ ਤਾਂ ਕਿਹਾ ਹੀ ਨਹੀਂ ਹੋਣਾ ਵੀ ਤੁਹਾਨੂੰ ਕੰਧ ਨਹੀਂ ਟਪਾਵਾਂਗੇ ਬਈ, ਤੁਹਾਨੂੰ ਇੱਕ ਨੰਬਰ 'ਚ ਭੇਜਾਂਗੇ, ਤਾਂ ਹੋ ਨਹੀਂ ਸਕਦਾ ਬਈ। ਕਿਹਾ ਤਾਂ ਤੁਹਾਨੂੰ ਐਂ ਹੋਊਗਾ ਨਾ ਵੀ ਤੁਹਾਨੂੰ ਦੀਵਾਰ ਟਪਾਵਾਂਗੇ ਬਈ। ਜੇ ਤੁਹਾਨੂੰ ਮੰਨ ਲਾ ਚੱਲ ਇੰਨਾ ਕੁ ਜ਼ਰੂਰ ਮੰਨਦੇ ਆ, ਚੱਲ ਜੇ ਤੁਹਾਨੂੰ ਕਿਹਾ ਹੋਊਗਾ ਵੀ ਜਹਾਜ਼ਾਂ ਰਾਹੀਂ ਲੈ ਕੇ ਜਾਵਾਂਗੇ ਤੇ ਤੁਹਾਨੂੰ ਤੋਰ ਕੇ ਲੈ ਗਏ, ਇੱਥੇ ਆਪਾਂ ਮੰਨਦੇ ਆ ਵੀ ਏਜੰਟ ਦੀ ਗਲਤੀ ਆ, ਪਰ ਬਈ ਟਪਾਉਣੀ ਤਾਂ ਤੁਹਾਨੂੰ ਉਹਨਾਂ ਨੇ ਮੈਕਸੀਕੋ ਦੀ ਕੰਧ ਹੀ ਸੀਗੀ ਨਾ, ਵੱਜਣਾ ਤਾਂ ਤੁਸੀਂ ਦੋ ਨੰਬਰ ਹੀ ਸੀਗਾ ਹਨਾ। ਇਹੀ ਕੁਛ ਤੁਹਾਡਾ ਹੋਣਾ ਸੀ, ਤੁਹਾਨੂੰ ਪੁਲਿਸ ਨੇ ਅਰੈਸਟ ਕਰਨਾ ਸੀਗਾ ਤੇ ਤੁਹਾਡੇ ਮੰਨ ਲਾ ਜਿਹੜੇ ਬਿਆਨ ਹੋਣੇ ਸੀਗੇ, ਬਿਆਨ ਨਹੀਂ ਪਾਸ ਹੁੰਦੇ ਤਾਂ ਉਹ ਵੀ ਡਿਪੋਰਟ ਕਰ ਦਿੰਦੇ ਆ। ਫਿਰ ਮੰਨ ਲਾ ਬਈ ਸਾਰੇ ਦੇਸ਼ਾਂ ਦੇ ਵਿੱਚ ਹੀ ਹਾਲ ਹੋਈ ਜਾਂਦਾ। ਕੈਨੇਡਾ ਨੇ ਵੀ ਕਹਿੰਦੇ, ਅਹ ਮੈਂ ਤਾਂ ਖਬਰਾਂ ਦੇਖੀਆਂ ਤੇ ਕਹਿੰਦੇ ਪਹਿਲਾਂ ਵਿਜ਼ਟਰ ਵੀਜ਼ੇ ਬੰਦ ਕੀਤੇ ਸੀਗੇ, ਅੱਜ ਆਹ ਹੁਣ ਖਬਰ ਆ ਦੋ ਚਾਰ ਦਿਨਾਂ ਪਹਿਲਾਂ ਦੀ, ਕਹਿੰਦੇ ਸਟੂਡੈਂਟ ਵੀਜ਼ੇ ਵੀ ਬੰਦ ਕਰਤੇ। ਬਈ ਕਰਨ ਵੀ ਕੀ, ਉਹਨਾਂ ਦੇ ਆਪਦੇ ਹੀ ਕਹਿੰਦੇ ਆਪਦੇ ਲੋਕਾਂ ਨੂੰ ਕੰਮ ਨਹੀਂ ਮਿਲ ਰਿਹਾ, ਆਪਣੇ ਦੇਸ਼ਾਂ ਦੇ ਹੋਰ ਦੇਸ਼ਾਂ ਦੇ ਲੋਕ ਬਾਹਲੇ ਜਾਈ ਜਾਂਦੇ ਆ। ਸੋ ਤੁਹਾਡੇ ਸਾਰਿਆਂ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਇਹੀ ਅਪੀਲ ਕਰਦੇ ਆ ਵੀ ਆਪਦੇ ਪੰਜਾਬ ਦੇ ਵਿੱਚ ਰਹੋ, ਆਪਦਾ ਕੰਮ ਕਰੋ ਯਾਰ, ਘੱਟ ਖਾ ਲਓ, ਪਰ ਰਹੋਗੇ ਤਾਂ ਸੌਖੇ ਨਾ। ਜਿਵੇਂ ਹੁਣ ਮੰਨ ਲਾ ਪੰਤਾਲੀ ਪੰਤਾਲੀ ਸੱਠ ਸੱਠ ਲੱਖ ਰੁਪਈਆ ਲਾ ਕੇ ਗਏ ਸੀਗੇ, ਕੀ ਮਿਲਿਆ ਬਈ? ਨਾਲ ਤਾਂ ਘਰ ਗਵਾਏ, ਜ਼ਮੀਨਾਂ ਗਵਾਈਆਂ, ਨਾਲੇ ਆ ਇੱਥੇ ਹੀ ਗਏ ਉਹੀ ਮਹੀਨੇ ਮਹੀਨੇ ਬਾਅਦ। ਨਾਲੇ ਤੁਸੀਂ ਇਹ ਦੇਖੋ ਜਿੰਨੇ ਕੁ ਡਿਪੋਰਟ ਹੋਏ ਆ ਆ ਪਿਛਲੇ ਸਾਲ ਦੇ ਵਿੱਚ ਹੀ, ਜਿਹੜੇ ਜਿਨ੍ਹਾਂ ਨੇ ਪੱਚੀ ਛੱਬੀ ਤਰੀਕ ਜਨਵਰੀ ਨੂੰ ਕੰਧ ਟੱਪੀ ਸੀ, ਉਹੀ ਸਾਰੇ ਡਿਪੋਰਟ ਹੋਏ ਆ। ਜਾਣੀ ਕਿ ਇਹ ਕੋਈ ਪਿਛਲੇ ਸਾਲ ਦੇ ਗਏ ਵੀ ਸੀਗੇ ਯਾਰ, ਲੋਕ ਤਾਂ ਬਹੁਤ ਗਏ ਵੇ ਆ, ਜੋ ਜਾਂਦੇ ਗਾਂਹ ਵੀ ਰਹਿਣਗੇ, ਆਪਾਂ ਨੂੰ ਪਤਾ। ਤੁਸੀਂ ਇਹ ਦੇਖ ਲਿਓ, ਹੁਣ ਨਾਲੇ ਸਾਰਿਆਂ ਨੂੰ ਪਤਾ ਨਾ ਬਈ ਉੱਥੋਂ ਡਿਪੋਰਟ ਕਰਦੇ ਆ, ਜਾਣੋਂ ਹੁਣ ਵੀ ਨਹੀਂ ਹਟਦਾ ਹਟਦੇ ਲੋਕ, ਹਰਿਆਣੇ ਪੰਜਾਬ ਦੇ ਲੋਕ, ਗੁਜਰਾਤ ਦੇ ਹੁਣ ਵੀ ਜਾਣਗੇ, ਨਾਲੇ ਪਤਾ ਵੀ ਉਹਨਾਂ ਨੇ ਡਿਪੋਰਟ ਕਰੀ ਜਾਂਦੇ ਆ, ਜਾਣੋਂ ਫਿਰ ਵੀ ਨਹੀਂ ਹਟਦੇ, ਜਾਣਗੇ ਫਿਰ ਵੀ। ਤੇ ਬਾਅਦ ਵਿੱਚ ਜਦੋਂ ਉੱਥੋਂ ਡਿਪੋਰਟ ਹੋ ਜਾਂਦੇ, ਬਾਅਦ ਵਿੱਚ ਕਹਿ ਦਿੰਦੇ ਆ ਬਈ ਇੱਥੇ ਏਜੰਟ ਗਲਤ ਸੀ ਜਾਂ ਉਹ। ਬਈ ਗਲਤੀ ਇਕੱਲੇ ਏਜੰਟਾਂ ਦੀ ਨਹੀਂ, ਗਲਤੀ ਨਾਲ ਆਪਣੀ ਵੀ ਹੁੰਦੀ ਆ। ਆਪਾਂ ਨੂੰ ਆਪਾਂ ਨੂੰ ਪਤਾ ਯਾਰ ਬਈ ਆਪਾਂ ਕੰਧ ਟੱਪਣੀ ਆ, ਦੋ ਨੰਬਰ ਦੇ ਵਿੱਚ ਜਾਣਾ। ਜੇ ਆਪਾਂ ਕਿਸੇ ਦੇਸ਼ ਦੇ ਵਿੱਚ ਬਈ ਗਲਤ ਤਰੀਕੇ ਨਾਲ ਜਾਵਾਂਗੇ ਤਾਂ ਓਬਵੀਅਸ ਜਿਹੀ ਗੱਲ ਆ ਬਈ ਉਹ ਡਿਪੋਰਟ ਕਰਨਗੇ ਉੱਥੇ। ਫਿਰ ਆਪਾਂ ਨੂੰ ਗਾਂਹ ਚਲੋ ਕਿਸਮਤ ਹੁੰਦੀ ਆ, ਜੇ ਆਪਣੇ ਬਿਆਨ ਨਹੀਂ ਪਾਸ ਹੁੰਦੇ ਤਾਂ ਡਿਪੋਰਟ ਕਰਦੇ ਆ। ਚਲੋ ਸਾਡੀ ਹਮਦਰਦੀ ਆ ਬਈ, ਬਹੁਤ ਮਾੜਾ ਹੋਇਆ ਕਿਉਂਕਿ ਇੰਨੇ ਪੈਸੇ ਲਾਉਣੇ ਬਈ ਬਹੁਤ ਵੱਡੀ ਗੱਲ ਆ ਨਾ, ਘਰ ਮੁੱਦੇ ਹੋ ਜਾਂਦੇ ਆ। ਤੇ ਸੋ ਬਈ ਕੋਈ ਗੱਲ ਨਹੀਂ ਬਈ, ਇੱਕ ਸਾਡੀ ਹੋਰ ਸਾਰੇ ਲੋਕਾਂ ਨੂੰ ਬੇਨਤੀ ਆ ਹਨਾ, ਅਹ ਪਿੰਡਾਂ ਦੇ ਵਿੱਚ ਲੋਕ ਹੁੰਦੇ ਆ, ਕਈ ਲੋਕਾਂ ਨੂੰ ਆਦਤ ਹੁੰਦੀ ਆ ਟਿੱਚਰਾਂ ਕਰਨ ਦੀ ਹਨਾ। ਬਈ ਪਲੀਜ਼ ਤੁਹਾਡੇ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਆ, ਜਿਹੜੇ ਮੁੰਡੇ ਨੌਜਵਾਨ ਕੁੜੀਆਂ ਮੁੰਡੇ ਡਿਪੋਰਟ ਹੋ ਗਏ ਨਾ, ਇਹਨਾਂ ਨਾਲ ਸਹੀ ਸਲੂਕ ਕਰਿਓ, ਪਿਆਰ ਨਾਲ ਇਹਨਾਂ ਨਾਲ ਰਿਹੋ ਬਈ, ਇਹਨਾਂ ਦੀ ਟਿੱਚਰਾਂ ਨਾ ਕਰਿਓ, ਬੇਇੱਜ਼ਤੀ ਨਾ ਕਰਿਓ। ਕਿਉਂਕਿ ਅਹ, ਇੱਕ ਗੱਲ ਆਦਤ ਹੁੰਦੀ ਉਹਨੂੰ ਲਾ ਕੇ ਗੱਲ ਕਰਨ ਦੀ ਹਨਾ, ਚੱਕਵੀਂ ਗੱਲ ਕਰਨ ਦੀ। ਬਈ ਕਈ ਵਾਰ ਕੋਈ ਬੰਦੇ ਦਾ ਇੱਕ ਤਾਂ ਅਗਲਾ ਊਂ ਉੱਜੜ ਕੇ ਆਏ ਆ ਹਨਾ, ਪੈਸੇ ਲੱਗੇ ਗਏ, ਘਰ ਖਤਮ ਹੋ ਗਏ, ਤੇ ਇੱਕ ਆਪਾਂ ਜੇ ਉਹਨਾਂ ਨੂੰ ਟਿੱਚਰਾਂ ਕਰਾਂਗੇ, ਪਤਾ ਨਹੀਂ ਹੁੰਦਾ ਕਦੋਂ ਬੰਦਾ ਕੀ ਸਟੈਪ ਚੱਕ ਕੇ ਆਉਂਦਾ ਨਾ, ਵੀ ਬੰਦਾ ਮਨ ਤੇ ਗੱਲ ਲਾ ਜਾਂਦਾ। ਪਲੀਜ਼ ਹੱਥ ਬੰਨ੍ਹ ਕੇ ਬੇਨਤੀ ਹੈ ਬਈ ਇਹਨਾਂ ਨੂੰ ਪਿਆਰ ਨਾਲ ਡੀਲ ਕਰਿਓ, ਉਹਨਾਂ ਨਾਲ ਪਿਆਰ ਨਾਲ ਰਿਹੋ ਹਨਾ। ਸਾਡੇ ਘਰਾਂ ਦੇ ਉਹਨਾਂ ਦੇ ਮਾਂ ਪਿਓ ਨੂੰ ਜਾਂ ਰਿਸ਼ਤੇਦਾਰਾਂ ਨੂੰ ਵੀ ਅਪੀਲ ਆ ਵੀ ਕੋਈ ਤਾਨੇ ਮਿਹਣੇ ਨਾ ਮਾਰਿਓ, ਉਹਨਾਂ ਦੇ ਨਾਲ ਪਿਆਰ ਨਾਲ ਡੀਲ ਕਰਿਓ ਤੇ ਵਧੀਆ ਟਰੀਟ ਕਰਿਓ ਉਹਨਾਂ ਨਾਲ ਹਨਾ। ਤੇ ਉਹਨਾਂ ਨੂੰ ਤਾਨੇ ਮਿਹਣੇ ਨਾ ਮਾਰਿਓ। ਅਸੀਂ ਗਾਂਹ ਵੀਡੀਓ ਲਾਵਾਂਗੇ, ਤੁਸੀਂ ਵੀਡੀਓ ਦੇਖਿਓ। ਛੇ ਪੰਜ ਛੇ ਜਣਿਆਂ ਦੀ ਵੀਡੀਓ ਆ ਜਿਹੜੇ ਉਹ ਦੱਸ ਰਹੇ ਆ ਹਾਲਾਤ ਵੀ ਸਾਡੇ ਨਾਲ ਕੀ ਹੋਇਆਗਾ। ਇਹ ਕੋਈ ਆਪਾਂ ਆਪ ਨਹੀਂ ਕੀਤੀ, ਇਹ ਵੀਡੀਓ ਵੱਖ-ਵੱਖ ਚੈਨਲਾਂ ਦੀਆਂ ਵੀਡੀਓ ਤੁਹਾਨੂੰ ਦਿਖਾ ਰਹੇ ਆ, ਤੇ ਜਿਹਦੇ ਵਿੱਚ ਮਾਂ ਪਿਓ ਰੋਈ ਜਾਂਦਾ ਨਾ ਵੀ ਕਿਸੇ ਦਾ ਮਾਂ ਪਿਓ ਰੋਈ ਜਾਂਦਾ, ਕਿਸੇ ਦੀ ਕੋਈ ਆਪ ਰੋਈ ਜਾਂਦਾ ਵੀ ਅਸੀਂ ਪੈਸੇ ਲਾ ਕੇ ਇੰਨੇ ਇੰਨੇ ਗਏ ਸੀ, ਅਸੀਂ ਖਤਮ ਹੋ ਗਏ। ਬਈ ਸਾਡੀ ਹਮਦਰਦੀ ਹੈ, ਕਹਿੰਦੇ ਜਿੱਥੇ ਮਾਲਕ ਰੱਖਦਾ ਹਨਾ ਉੱਥੇ ਰਹਿਣਾ ਪੈਂਦਾ। ਚੱਲ ਬਈ ਇੰਨਾ ਤਾਂ ਤੁਸੀਂ ਸ਼ੁਕਰ ਕਰੋ ਵੀ ਤੁਸੀਂ ਸੁੱਖ ਸ਼ਾਂਤੀ ਨਾਲ ਮੁੜੇ ਹਨਾ। ਕਈ ਕਈ ਨੌਜਵਾਨ ਆ, ਕੋਈ ਮੁੰਡੇ ਆ ਜਿਹੜੇ ਜੰਗਲਾਂ ਦੇ ਵਿੱਚ ਹੀ ਰੁਲ ਗਏ ਪਨਾਮਾ ਦੇ, ਜਿਨ੍ਹਾਂ ਨੂੰ ਪਤਾ ਨਹੀਂ ਲੱਗਿਆ ਉਹ ਸੌਗੀ ਨਿਕਲੀ ਵੀ ਕਿੱਥੇ ਆ ਕਿੱਥੇ ਨਹੀਂ ਹਨਾ। ਤੁਸੀਂ ਇੰਨਾ ਸ਼ੁਕਰ ਕਰੋ ਰੱਬ ਨੇ ਤੁਹਾਨੂੰ ਸਹੀ ਸਲਾਮਤ ਦੇ ਪਰਿਵਾਰ ਦੇ ਵਿੱਚ ਤਾਂ ਲਿਆਤਾ ਹਨਾ। ਜੋ ਕੁਛ ਵੀ ਕਰਦਾ ਕਹਿੰਦੇ ਵਾਹਿਗੁਰੂ ਚੰਗਾ ਹੀ ਕਰਦਾ ਹਨਾ। ਤੇ ਸੋ ਬਾਈ ਕੋਈ ਚੱਕਰ ਨਹੀਂ, ਪੈਸੇ ਲੈ ਜਾਣਗੇ ਕੋਈ ਨਹੀਂ, ਤੇ ਹੌਸਲਾ ਨਾ ਛੱਡਿਓ। ਜੋ ਕੁਛ ਹੁੰਦਾ ਕਹਿੰਦੇ ਵਾਹਿਗੁਰੂ ਚੰਗੇ ਵਾਸਤੇ ਕਰਦਾ, ਕੀ ਤੁਹਾਡਾ ਇੱਥੇ ਇਦੋਂ ਵੀ ਚੰਗਾ ਹੋਣਾ ਹੋਵੇ ਕੁਛ ਬਈ ਹਨਾ। ਤੁਸੀਂ ਇੱਥੋਂ ਕੰਮ ਦੀ ਸ਼ੁਰੂਆਤ ਤੁਹਾਡੀ ਕੋਈ ਚੰਗੀ ਵਾਹਿਗੁਰੂ ਨੇ ਕੀਤਾ ਹੋਵੇ ਹਨਾ। ਸੋ ਹੌਸਲਾ ਨਾ ਛੱਡੋ, ਕੋਈ ਗੱਲ ਨਹੀਂ ਬਈ, ਡਟ ਕੇ ਕੰਮ ਕਰੋ। ਆਪਣੀ ਧਰਤੀ ਸੋਨਾ ਪੈਦਾ ਕਰਦੀ ਹੈ, ਇਹ ਪੰਜਾਬ ਦੀ ਧਰਤੀ ਇਹੋ ਜਿਹੀ ਹੈ। ਕੋਈ ਗੱਲ ਨਹੀਂ, ਸਾਰਾ ਕੁਝ ਸਹੀ ਹੋ ਜਾਊਗਾ, ਹੌਸਲਾ ਨਾ ਛੱਡਿਓ। ਤੇ ਸਾਡੀ ਸਾਰੇ ਵੀਰਾਂ ਨੂੰ ਬੇਨਤੀ ਹੈ, ਲੋਕਾਂ ਨੂੰ, ਇਹਨਾਂ ਨੂੰ ਤਾਨੇ ਮਿਹਣੇ ਨਾ ਮਾਰਿਓ ਬਈ, ਪਿਆਰ ਨਾਲ ਡੀਲ ਕਰਿਓ। ਤੇ ਮੀਡੀਆ ਵਾਲਿਆਂ ਨੂੰ ਸਪੈਸ਼ਲ ਬੇਨਤੀ ਹੈ ਬਈ, ਬਹੁਤ ਜਲੂਸ ਕੱਢਤਾ ਤੁਸੀਂ, ਬਹੁਤ ਤੁਸੀਂ ਕੰਟੈਂਟ ਬਣਾ ਲਿਆ, ਕਿਉਂ ਉਹਨਾਂ ਦੇ ਮਗਰ ਪਏ ਆ ਵਿਚਾਰੇ ਉਹਨਾਂ ਦੇ ਪਰਿਵਾਰਾਂ ਨਾਲ ਰਹਿਣ ਦਿਓ। ਚਾਰ ਦਿਨ ਹਨਾ ਦੁੱਖ ਸੁੱਖ ਵਿਚਾਰੇ ਅੱਗੇ ਬਹੁਤ ਔਖੇ ਆ, ਤੇ ਆਪਾਂ ਉਹਨਾਂ ਦੇ ਮੂੰਹਾਂ ਦੇ ਵਿੱਚ ਮੈਕ ਤੁੰਨੀ ਜਾਏ ਕਿ ਵੀ ਤੁਹਾਨੂੰ ਕਿਵੇਂ ਕਿਵੇਂ ਤੁਸੀਂ ਗਏ ਸੀ, ਕਿੱਥੋਂ ਤੁਹਾਨੂੰ ਡਿਪੋਰਟ ਕੀਤਾ ਜੇ ਉਹ, ਇਹ ਗੱਲਾਂ ਬਈ ਹਜੇ ਨਹੀਂ ਚੰਗੀਆਂ ਲੱਗਦੀਆਂ। ਸੋ ਪਲੀਜ਼ ਥੋੜ੍ਹਾ ਜਿਹਾ ਰਹਿਮ ਕਰੋ, ਹੋਰ ਖਬਰਾਂ ਬਹੁਤ ਹੈਗੀਆਂ, ਉਹ ਖਬਰਾਂ ਕਰ ਲਓ। ਤੇ ਜੇ ਸਾਡੀ ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ, ਜੇ ਕਿਸੇ ਨੂੰ ਅਸੀਂ ਗਲਤ ਕਿਹਾ, ਸਾਡੀ ਗੱਲ ਕਿਸੇ ਦੇ ਚੁੱਭ ਗਈ ਹੋਵੇ ਤਾਂ ਉਹਦੇ ਲਈ ਮਾਫੀ ਮੰਗਦੇ ਹਾਂ। ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ ਵੀ ਗਲਤੀ ਬਈ ਇਕੱਲੇ ਏਜੰਟਾਂ ਦੀ ਨਹੀਂ ਹੁੰਦੀ, ਨਾਲ ਆਪਣੀ ਵੀ ਗਲਤੀ, ਏਜੰਟ ਤਾਂ ਗਲਤ ਹੈਗੀ ਹੈਗੀ ਆ, ਨਾਲ ਆਪਾਂ ਜੇ ਉਹਨਾਂ ਨੂੰ ਕਹਿਣੇ ਆ ਬਈ ਹਾਂ ਅਸੀਂ ਜਾਣਾ ਜਾਣਾ, ਫੇਰ ਹੀ ਆਪਾਂ ਨੂੰ ਕੋਈ ਭੇਜਦਾ ਹੈਗਾ ਬਈ। ਕੰਧਾਂ ਟੱਪ ਕੇ ਹੀ ਜਾਣਾ ਪੈਂਦਾ, ਜੇ ਆਪਾਂ ਕਹਾਂਗੇ ਬਾਏ ਪਲੇਨ ਲੈ ਕੇ ਜਾਣਗੇ, ਉਹ ਵੀ ਆਪਾਂ ਨੂੰ ਕੰਧ ਹੀ ਟਪਾਉਣਗੇ। ਜੇ ਚੱਲ ਤੁਰ ਕੇ ਜਾਣਾ ਔਖੇ ਹੋਏ ਆ ਬਈ, ਉਹ ਚੱਲ ਏਜੰਟਾਂ ਦੀ ਗਲਤੀ ਹੈ ਨਾ। ਉਹ ਤੁਹਾਡੀਆਂ ਜਿਵੇਂ ਵੀ ਡੀਲਾਂ ਹੋਈਆਂ ਸੀਗੀਆਂ ਉਹਨਾਂ ਨਾਲ ਤੁਸੀਂ ਆਪਦੀ ਗੱਲਬਾਤ ਕਰੋ। ਤੇ ਪਰ ਜਿਵੇਂ ਹੁਣ ਸਰਕਾਰ ਵੀ ਇਹਦੇ ਵਿੱਚ ਬਈ ਕੀ ਕਰ ਸਕਦੀ ਹੈ, ਆਪਾਂ ਕਹਿਣਾ ਸਰਕਾਰ ਨੂੰ ਅਪੀਲ ਕਰਦੇ ਹਾਂ, ਚਲੋ ਜਿੰਨੇ ਵੀ ਹੋ ਸਕਦਾ ਜਿੰਨੇ ਕੁ ਹੋ ਸਕਦੇ ਨੇ ਮਦਦ ਜ਼ਰੂਰ ਕਰਿਓ, ਪਰ ਆਪਾਂ ਨੂੰ ਪਤਾ ਇਹ ਡਿਸੀਜਨ ਆਪਣੇ ਆਪ ਦੇ ਹੁੰਦੇ ਆ ਨਾ। ਤੇ ਸਰਕਾਰ ਨੂੰ ਅਸੀਂ ਇਹ ਬੇਨਤੀ ਜ਼ਰੂਰ ਕਰਦੇ ਹਾਂ ਵੀ ਇੱਥੇ ਹੀ ਕੁਛ ਰੁਜ਼ਗਾਰ ਪੈਦਾ ਕੀਤਾ ਜਾਵੇ। ਜਿਵੇਂ ਉਹ ਦੇਸ਼ ਆ, ਉਹ ਆਪਦੇ ਨਾਗਰਿਕਾਂ ਨੂੰ ਪਹਿਲ ਦਿੰਦੇ ਆ, ਦੂਜਿਆਂ ਨੂੰ ਬਾਹਰ ਡਿਪੋਰਟ ਕਰੀ ਜਾਂਦੇ ਆ, ਤੇ ਆਪਾਂ ਵੀ ਕਿਉਂ ਨਾ ਪੰਜਾਬ ਦੇ ਵਿੱਚ ਆਪਦੇ ਪੰਜਾਬੀਆਂ ਨੂੰ ਪਹਿਲ ਦੇ ਤੌਰ ਤੇ ਕੰਮ ਦੇਈਏ। ਜਿਹੜੇ ਭਈਏ ਆ ਜਾਂ ਹੋਰ ਸਟੇਟਾਂ ਵਾਲੇ ਲੋਕ ਆ, ਉਹਨਾਂ ਨੂੰ ਬਾਅਦ ਵਿੱਚ ਕੰਮ ਦੇਈਏ, ਆਪਾਂ ਆਪਣੇ ਪੰਜਾਬੀਆਂ ਨੂੰ ਪਹਿਲ ਦੇਈਏ। ਯਾਰ ਇੱਥੇ ਭਈਏ ਤਾਂ ਆ ਕੇ ਕੰਮ ਕਰ ਕਰਕੇ ਆਪਦੀਆਂ ਕੋਠੀਆਂ ਪਾਈ ਬੈਠੇ, ਤੇ ਆਪਣੇ ਪੰਜਾਬੀ ਨੌਜਵਾਨ ਵਿਚਾਰੇ ਚਾਲੀ ਚਾਲੀ ਪੰਜਾਹ ਪੰਜਾਹ ਸੱਠ ਸੱਠ ਲੱਖ ਲਾ ਕੇ ਦੋ ਨੰਬਰਾਂ 'ਚ ਬਾਹਰ ਨੂੰ ਤੁਰੇ ਜਾਂਦੇ ਆ, ਕੰਮ ਨਹੀਂ ਮਿਲਦਾ। ਸੋ ਕੰਮ ਕਰੋ ਬਈ ਇੱਥੇ। ਤੇ ਇੱਕ ਗੱਲ ਹੋਰ ਆ ਬਈ, ਸੰਗਿਆ ਨਾ ਕਰੋ ਕਿਸੇ ਵੀ ਕੰਮ ਦੇ, ਜਿੱਦਾਂ ਦਾ ਵੀ ਕੰਮ ਆ, ਜੋ ਵੀ ਕੰਮ ਆ, ਸੰਗੋ ਨਾ। ਬਾਹਰ ਜਾ ਕੇ ਵੀ ਤਾਂ ਆਪਾਂ ਕੰਮ ਹੀ ਕਰਦੇ ਆ ਬਈ ਯਾਰ, ਇੱਥੇ ਰਹਿ ਕੇ ਕਰ ਲਓ, ਆਵਦੇ ਮਾਂ ਪਿਓ ਦੇ ਕੋਲੇ ਰਹਿ ਕੇ ਕਰੋ ਕੰਮ, ਹਨਾ। ਤੇ ਸੋ ਕੋਈ ਵੀ ਦਿਲ ਨਾ ਛੱਡੋ, ਚੰਗੇ ਮਾੜੇ ਟਾਈਮ ਆਉਂਦੇ ਜਾਂਦੇ ਰਹਿੰਦੇ ਆ ਤੇ ਕੋਈ ਗੱਲ ਨਹੀਂ, ਦਬਿਓ ਨਾ। ਰੱਬ ਤੁਹਾਨੂੰ ਕੀ ਹੈ, ਇਦੋਂ ਵੀ ਤੁਹਾਡਾ ਚੰਗਾ ਟਾਈਮ ਹੋਵੇ ਆਉਣ ਵਾਲਾ, ਹਨਾ। ਤੇ ਸੋ ਜੇ ਆਪਣੀ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਲਓ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ ਜੀ।
हमारे पैसे वापस कर दे, हमारा लड़का घर में आ गया, हमने क्या करना, जो कुछ हो गया ठीक है। सारे नहीं तो आधे पचाधे तो करे वापस।
ਘਰੋਂ ਜ਼ਮੀਨ ਜਮੂਨ ਵੇਚ ਕੇ ਬੇਕਾਰ ਹੋ ਗਏ।
ਅੱਛਾ।
ਬੱਚਾ ਰੁਲ ਗਿਆ ਮੇਰਾ ਪੁੱਤ।
ਬੇਰੋਜ਼ਗਾਰ ਸੀ, ਸੋਚਿਆ ਵੀ ਬਾਹਰ ਜਾ ਕੇ ਵੀ ਕੰਮ ਧੰਦਾ ਮਿਲੇਗਾ, ਕੁਛ ਕਰਾਂਗੇ, ਵੀ ਇੱਥੇ ਸੁੱਖ ਨਹੀਂ ਸੀ, ਉੱਥੇ ਵੀ ਸੁੱਖ ਵੇਖਣ ਵਾਸਤੇ ਗਏ ਸੀ, ਕੀ ਪਤਾ ਸੀ ਵੀ ਇੱਥੇ ਆ ਕੇ ਦੁਖੀ ਹੋ ਜਾਵਾਂਗੇ।
ਧੱਕਾ ਹੀ ਹੈ, ਬਿਨਾਂ ਗੱਲ ਤੋਂ ਅਸੀਂ ਵਾਪਸ ਆ ਗਏ। ਸਾਡੇ ਕੋਲ ਵੈਲਿਡ ਵੀਜ਼ੇ ਸੀ, ਅਸੀਂ ਲੀਗਲ ਗਏ, ਅਸੀਂ ਕੋਈ ਬਾਰਡਰ ਕ੍ਰੋਸ ਨਹੀਂ ਕੀਤਾ।
ਅਮਰੀਕਾ ਪਹੁੰਚਣ ਅਤੇ ਫਿਰ ਉੱਥੋਂ ਵਾਪਸ ਮੋੜੇ ਜਾਣ ਦੇ ਸਫ਼ਰ ਨੂੰ ਚੇਤੇ ਕਰ ਭਾਵੁਕ ਹੋ ਰਹੇ ਇਹ ਪੰਜਾਬ ਅਤੇ ਹਰਿਆਣਾ ਦੇ ਉਹ ਨੌਜਵਾਨ ਹਨ, ਜਿਨ੍ਹਾਂ ਨੂੰ ਪੰਜ ਫਰਵਰੀ ਨੂੰ ਅਮਰੀਕਾ ਤੋਂ ਡਿਪੋਰਟ ਕਰਕੇ ਭਾਰਤ ਭੇਜਿਆ ਗਿਆ ਹੈ। ਪੰਜਾਬ ਦੇ ਡਿਪੋਰਟ ਹੋਏ ਤੀਹ ਨੌਜਵਾਨਾਂ ਦੇ ਵਿੱਚੋਂ ਇੱਕ ਇੱਕੀ ਸਾਲ ਦੇ ਮੁਸਕਾਨ ਵੀ ਹਨ। ਜਗਰਾਉਂ ਦੇ ਮੁਸਕਾਨ ਤਿੰਨ ਸਾਲ ਦੇ ਸਟੱਡੀ ਵੀਜ਼ਾ ਉੱਤੇ ਇੰਗਲੈਂਡ ਗਏ ਸਨ। ਉਹਨਾਂ ਮੁਤਾਬਕ ਅਜੇ ਦੋ ਸਾਲ ਦਾ ਵੀਜ਼ਾ ਬਾਕੀ ਵੀ ਸੀ, ਪਰ ਜਦੋਂ ਉਹ ਅਮਰੀਕਾ ਬਾਰਡਰ ਨੇੜੇ ਘੁੰਮਣ ਗਏ ਤਾਂ ਉਹਨਾਂ ਨੂੰ ਡਿਪੋਰਟ ਕਰ ਦਿੱਤਾ ਗਿਆ।
ਮੈਂ ਯੂਕੇ ਪੰਜ ਜਨਵਰੀ ਦੋ ਹਜ਼ਾਰ ਚੌਵੀ ਨੂੰ ਗਈ ਸੀ, ਸਟੱਡੀ ਵੀਜ਼ਾ ਸੀ ਮੇਰਾ। ਮੈਂ ਯੂਕੇ ਵੈਲਿਡ ਸੀ। ਅਸੀਂ ਘੁੰਮਣ ਗਏ ਸੀ ਤੇਜਵਾਨਾ ਤੱਕ ਅਤੇ ਉਸ ਤੋਂ ਬਾਅਦ ਸਾਨੂੰ ਰੋਕਿਆ ਵੀ ਤੁਹਾਨੂੰ ਆਉਣਗੇ, ਉਹ ਤੁਹਾਨੂੰ ਲੈ ਕੇ ਜਾਣਗੇ, ਅਤੇ ਅਸੀਂ ਵੇਟ ਕੀਤਾ, ਸਾਨੂੰ ਖੁਦ ਆਏ, ਲੈ ਕੇ ਗਏ, ਸਾਨੂੰ ਬਹੁਤ ਵਧੀਆ ਬਿਹੇਵ ਕੀਤਾ ਉੱਥੇ ਜਾ ਕੇ। ਅਤੇ ਥੋੜ੍ਹੇ ਦਿਨਾਂ ਬਾਅਦ ਸਾਨੂੰ ਦਸ ਦਿਨ ਉਹਨਾਂ ਨੇ ਰੱਖਿਆ, ਬਹੁਤ ਧਿਆਨ ਰੱਖਿਆ ਅਤੇ ਦਸ ਦਿਨਾਂ ਬਾਅਦ ਉਹਨਾਂ ਨੇ ਸਾਨੂੰ ਇੱਥੇ ਇੰਡੀਆ ਲੈ ਕੇ ਵਾਪਿਸ ਛੱਡਤਾ ਅਤੇ ਕਹਿ ਤਾ ਤੁਸੀਂ ਡਿਪੋਰਟ। ਅਸੀਂ ਤਾਂ ਕੁਛ ਕੀਤਾ ਵੀ ਨਹੀਂ, ਬਿਨਾਂ ਗੱਲ ਤੋਂ ਆ ਗਏ। ਹਾਂਜੀ, ਮੇਰੇ ਕੋਲ ਦੋ ਸਾਲ ਦਾ ਹੁਣ ਵੀ ਲੀਗਲ ਵੀਜ਼ਾ ਅਤੇ ਸਾਨੂੰ ਇਮੀਗ੍ਰੇਸ਼ਨ ਕਹਿ ਰਹੇ ਤੁਸੀਂ ਕਿਤੇ ਵੀ ਨਹੀਂ ਆ ਸਕਦੇ ਪੰਜ ਸਾਲ। ਇਹ ਤਾਂ ਕੋਈ ਰਾਈਟ ਨਹੀਂ ਹੋਇਆ, ਅਸੀਂ ਕਿਤੇ ਵੀ ਨਹੀਂ ਜਾ ਸਕਦੇ ਪੰਜ ਸਾਲ, ਕਹਿੰਦੇ ਤੁਸੀਂ ਚੜ੍ਹ ਨਹੀਂ ਸਕਦੇ।
ਅਸੀਂ ਤਾਂ ਆਪਣੇ ਬੱਚੇ ਦੇ ਫਿਊਚਰ ਬਣਾਉਣ ਪਿੱਛੇ ਭੇਜਿਆ ਸੀਗਾ, ਉਹ ਬੱਚੇ ਨਾਲ ਧੱਕਾ ਹੋ ਗਿਆ ਜੀ। ਉਹ ਦੇਖਣਾ ਚਾਹੀਦਾ ਹੁਣ ਸਾਨੂੰ ਸਰਕਾਰਾਂ ਨੂੰ।
ਹਰਿਆਣਾ ਤੇ ਪੰਜਾਬ ਦੇ ਬਾਰਡਰ ਤੇ ਪੈਂਦੇ ਪਿੰਡ ਜੰਮੂ ਕਲਾਂ ਦੇ ਅਠਾਰਾਂ ਸਾਲ ਦੇ ਖੁਸ਼ਪ੍ਰੀਤ ਸਿੰਘ ਨੂੰ ਵੀ ਡਿਪੋਰਟ ਕੀਤਾ ਗਿਆ ਹੈ। ਪਰਿਵਾਰ ਮੁਤਾਬਕ ਛੇ ਮਹੀਨੇ ਪਹਿਲਾਂ ਜ਼ਮੀਨ ਅਤੇ ਘਰ ਤੇ ਕਰਜ਼ਾ ਲੈ ਕੇ ਪੰਤਾਲੀ ਲੱਖ ਰੁਪਏ ਖਰਚ ਕੇ ਖੁਸ਼ਪ੍ਰੀਤ ਨੂੰ ਚੰਗੇ ਭਵਿੱਖ ਦੇ ਲਈ ਅਮਰੀਕਾ ਭੇਜਿਆ ਸੀ।
ਜੀ ਬਸ ਜੀ ਉੱਥੇ ਆਪਣਾ ਲੱਗੇ ਜਾਓ ਜੀ, ਪਾਣੀ ਪੀ ਜਾਓ, ਆਪਣਾ ਜੰਗਲ ਪਾਰ ਕਰੀ ਜਾਓ ਜੀ, ਤੇ ਜਿਹੜਾ ਸਹਾਰਾ ਤੋੜ ਗਿਆ ਜੀ ਉਹਨੂੰ ਵੇਖਣਾ ਨਹੀਂ ਪਿੱਛੇ ਮੁੜ ਕੇ, ਆਪਣੇ ਵੇਖਣਾ ਜੀ ਕਿੱਥੇ ਕੁ ਤੱਕ ਕਰ ਸਕਦੇ ਆਪਾਂ ਕ੍ਰੋਸ। ਤੇ ਡੁੰਕਰ ਆਪਣਾ ਪਹਿਲੇ ਨੰਬਰ ਤੇ ਚੱਲਦਾ, ਉਹਦੇ ਨਾਲ ਪੈਰ ਤੇ ਪੈਰ ਧਰਨਾ ਪੈਣਾ। ਅਮਰੀਕਾ ਪਹੁੰਚੇ ਜੀ, ਉੱਥੇ ਕੈਂਪ 'ਚ ਛੱਡਤਾ ਸੀ ਤੇ ਆਪਣਾ ਫਿਰ ਬਾਰਾਂ ਦਿਨਾਂ ਬਾਅਦ ਕੱਢਿਆ ਸੀ ਕੈਂਪ 'ਚੋਂ ਜੀ।
लड़के को भेजा था खुशी के साथ।
ये क्या बस वापस आ रहा है। पैंतालीस लाख रुपये लग गया। कुछ लिमिट बनवाई है, लोन लिया है, कुछ रिश्तेदारों से सारे इकट्ठे किए हुए पैसे। किसी ने पाँच दिया, किसी ने दो दिया, किसी ने चार दिया, इकट्ठा करके पैसा सारा दिया।
ਹਰਿਆਣਾ ਦੇ ਕੁਰੂਕਸ਼ੇਤਰ ਦੇ ਇਸਮਾਇਲਾਬਾਦ ਦੇ ਰਹਿਣ ਵਾਲੇ ਰੋਬਿਨ ਹਾਂਡਾ ਏਜੰਟ ਤੇ ਭਰੋਸਾ ਕਰਕੇ ਭਾਰਤ ਤੋਂ ਅਮਰੀਕਾ ਲਈ ਘਰੋਂ ਨਿਕਲੇ ਸਨ। ਰੋਬਿਨ ਮੁਤਾਬਕ ਜ਼ਮੀਨ ਵੇਚ ਕੇ ਅਮਰੀਕਾ ਜਾਣ ਲਈ ਬਿਆਲੀ ਲੱਖ ਰੁਪਏ ਲਾਏ, ਪਰ ਜਿਵੇਂ ਹੀ ਅਮਰੀਕਾ ਦਾ ਬਾਰਡਰ ਪਾਰ ਕੀਤਾ, ਅੱਗੋਂ ਉਹਨਾਂ ਨੂੰ ਫੜ ਲਿਆ ਗਿਆ ਤੇ ਵਾਪਸ ਭਾਰਤ ਭੇਜ ਦਿੱਤਾ ਗਿਆ।
ਜਦ ਮੈਂ ਅਮਰੀਕਾ ਪਹੁੰਚਿਆ ਅਤੇ ਉਹ ਤੋਂ ਬਾਅਦ ਜਿਵੇਂ ਹੀ ਉਹਨਾਂ ਦਾ ਅਸੀਂ ਆਪਣਾ ਲੀਗਲੀ ਪ੍ਰੋਸੈਸ ਕੀਤਾ ਸੀ, ਆਰਮੀ ਨੂੰ ਸਰੈਂਡਰ ਕੀਤਾ ਸੀ, ਜੋ ਵੀ ਉੱਥੇ ਦੀ ਪੁਲਿਸ ਸੀ, ਬਾਰਡਰ ਪੈਟਰੋਲਿੰਗ ਦੀ ਸੀ, ਅਸੀਂ ਉਹਨਾਂ ਨੂੰ ਲੀਗਲੀ ਅਸੀਂ ਹੈਂਡਓਵਰ ਹੋਏ ਸੀ ਅਤੇ ਉਹ ਸਾਨੂੰ ਚੱਕ ਕੇ ਕੈਂਪ 'ਚ ਲੈ ਗਏ ਸੀ। ਅਤੇ ਕੈਂਪ 'ਚ ਜਾ ਕੇ ਸਾਡੀਆਂ ਮਤਲਬ ਇੱਕ ਕ੍ਰਿਮੀਨਲ ਹੁੰਦਾ ਉਸ ਟਾਈਪ ਦਾ ਬਿਹੇਵੀਅਰ ਕੀਤਾ ਗਿਆ ਸੀ। ਮਤਲਬ ਪੈਰਾਂ 'ਤੇ ਹੱਥਾਂ 'ਤੇ ਜੰ ਜੰਜੀਰਾਂ ਬੰਨ੍ਹੀਆਂ ਗਈਆਂ ਸੀ, ਹੱਥਕੜੀਆਂ ਲਾਈਆਂ ਗਈਆਂ ਸੀ, ਆਪਣਾ ਰਾਤੀ ਕੱਢਿਆ ਗਿਆ ਸੀ। ਸਾਨੂੰ ਲੈ ਕੇ ਗਏ ਇੱਕ ਬੱਸ 'ਚ। ਸਾਹਮਣੇ ਅਸੀਂ ਜਦੋਂ ਵੇਖਿਆ ਇੱਕ ਮਿਲਟਰੀ ਦਾ ਬੇਸ ਜਹਾਜ਼ ਖੜ੍ਹਾ, ਉਹਨਾਂ ਵਿੱਚ ਸਾਡਾ ਸਮਾਨ ਪਿਆ ਹੋਇਆ, ਖਾਣ ਪੀਣ ਦਾ ਸਮਾਨ ਪਿਆ। ਅਸੀਂ ਬਹੁਤ ਸ਼ੌਕ ਹੋ ਗਏ ਵੇਖ ਕੇ ਵੀ ਸਾਡੇ ਕੀ ਹੋ ਗਿਆ। ਸਾਨੂੰ ਉੱਥੇ ਧੱਕੇ ਨਾਲ ਬਿਠਾਇਆ ਗਿਆ।
ਘਰੋਂ ਜ਼ਮੀਨ ਜਮੂਨ ਵੇਚ ਕੇ ਬੇਕਾਰ ਹੋ ਗਏ। ਬੱਚਾ ਰੁਲ ਗਿਆ ਮੇਰਾ ਪੁੱਤ।
ਉਧਰ ਟਾਂਡਾ ਉੜਮੁੜ ਦੇ ਸੁਖਪਾਲ ਸਿੰਘ ਮੁਤਾਬਕ ਉਹ ਜੰਗਲਾਂ ਤੇ ਸਮੁੰਦਰਾਂ ਦੇ ਰਾਹਾਂ ਵਿੱਚੋਂ ਲੰਘਦੇ ਹੋਏ ਅਮਰੀਕਾ ਪਹੁੰਚੇ ਸਨ ਅਤੇ ਉਹਨਾਂ ਦੀ ਤਰ੍ਹਾਂ ਦਸੂਹਾ ਦੇ ਹਰਵਿੰਦਰ ਸਿੰਘ ਦੀ ਕਹਾਣੀ ਵੀ ਕੁਝ ਅਜਿਹੀ ਹੈ।
ਭਾਜੀ ਔਕੜਾਂ ਦਾ ਤਾਂ ਬਹੁਤ ਨੇ, ਬਸ ਹੁਣ ਅਰਦਾਸ ਕੇ ਹੱਥ ਅੱਗੇ ਬੇਨਤੀ ਆ ਭਾਜੀ, ਕੋਈ ਏਜੰਟਾਂ ਦਾ ਕਹਿ ਕੇ ਦੋ ਨੰਬਰ 'ਚ ਨਾ ਭਾਜੀ ਕਿਸੇ ਪਾਸੇ ਜਾਓ ਭਾਜੀ। ਇੱਥੇ ਖਾ ਲਓ, ਥੋੜ੍ਹੀ ਖਾ ਲਓ, ਕਿਤੇ ਧੱਕੇ ਨਾ ਚੜੋ ਭਾਜੀ। ਨਾ ਖਾਣ ਨੂੰ ਮਿਲਦਾ, ਨਾ ਕੁਛ ਉੱਥੇ ਕੁਛ ਤੁਹਾਡੀ ਸੇਫਟੀ ਰੱਖਦੇ ਆ, ਕੁੱਟਮਾਰ ਵਾਧੂ ਕਰਦੇ ਆ, ਜੋ ਤੁਹਾਡੀ ਜੇਬ 'ਚ ਪੈਸਾ ਧੇਲਾ ਸਭ ਕੁਝ ਖੋਹ ਲੈਂਦੇ ਆ ਭਾਜੀ। ਉੱਥੋਂ ਉਹਨਾਂ ਨੇ ਲੈਟਨ ਅਮਰੀਕਾ ਲੈ ਕੇ ਜਾਂਦੇ ਆ ਭਾਜੀ, ਇੱਥੋਂ ਲੈ ਕੇ ਗਏ ਸੀ ਕਿ ਤੁਹਾਡੀ ਇੱਥੇ ਤੁਸੀਂ ਅਮਰੀਕਾ ਆ ਗਏ ਜੀ, ਹੁਣ ਤੁਹਾਡੀ ਇੱਥੋਂ ਫਲਾਈਟ ਹੋਣੀ ਆ ਅਗਲੀ, ਇੱਥੇ ਵੇਟ ਕਰ ਲਓ ਭਾਜੀ। ਕੋਈ ਫਲਾਈਟ ਨਹੀਂ ਹੁੰਦੀ, ਕੋਈ ਕੁਛ ਨਹੀਂ ਹੁੰਦਾ, ਨਾ ਕੁਛ ਮੁੜ ਕੇ ਉਹ ਹੱਥ ਪਾਉਂਦਾ, ਨਾ ਕੋਈ ਰੋਟੀ ਖਾਣ ਨੂੰ ਦਿੰਦਾ। ਜੇ ਪਿੱਛੇ ਫੋਨ ਕਰਕੇ ਏਜੰਟਾਂ ਨੂੰ ਫੋਨ ਕਰਦੇ ਆ, ਕੋਈ ਨਹੀਂ, ਹੋ ਜਾਊਗਾ, ਹੋ ਜਾਊਗਾ ਹੱਲ। ਫਿਰ ਭਾਜੀ ਮਜਬੂਰੀ 'ਚ ਫੇਰ ਘਰਦਿਆਂ ਤੋਂ ਪੈਸੇ ਮੰਗਵਾਉਣੇ ਪੈਂਦੇ ਆ।
ਕੁਝ ਮੁੰਡੇ ਵੀ ਮਤਲਬ ਕਿ ਇੱਕ ਦੋ ਦੋ ਮੁੰਡਾ ਮਰਿਆ ਵੀ ਇੱਥੇ, ਇੱਕ ਸਮੁੰਦਰ 'ਚ ਡੁੱਬ ਗਿਆ ਸੀ ਤੇ ਇੱਕ ਜੰਗਲ 'ਚ ਪਨਾਮਾ ਦੇ। ਉਸ ਤੋਂ ਬਾਅਦ ਸਿਟੀ ਪਹੁੰਚੇ, ਜਿੱਦਾਂ ਹੀ ਪਹੁੰਚੇ ਡੋਂਕੀ ਦੋ ਦਿਨ ਦੇ ਬਾਅਦ ਨਿਕਲੇ, ਸਿਟੀ ਨਿਕਲੇ। ਸਿਟੀ ਤੋਂ ਬਾਅਦ ਅਸੀਂ ਫਿਰ ਹੌਲੀ ਹੌਲੀ ਇੱਦਾਂ ਹੀ ਨਿਕਾਰਾਗੁਆ, ਗੁਆਟਾਮਾਲਾ, ਮੈਕਸੀਕੋ ਤੱਕ ਪਹੁੰਚ ਗਏ। ਮੈਕਸੀਕੋ ਤੋਂ ਅੱਗੇ ਸਾਨੂੰ ਉਹਨਾਂ ਨੇ ਪਹਾੜੀ ਪਹਾੜੀ ਵਾਲੇ ਰਸਤੇ ਕੱਢਿਆ ਸੀ ਉਹਨੇ ਡੋਂਕਰ ਨੇ।
ਡਿਪੋਰਟ ਕੀਤੇ ਗਏ ਲੋਕਾਂ ਵੱਲੋਂ ਕਿਹਾ ਗਿਆ ਹੈ ਕਿ ਉਹਨਾਂ ਨੂੰ ਹੱਥਕੜੀਆਂ ਲਾ ਕੇ ਭਾਰਤ ਤੱਕ ਪਹੁੰਚਾਇਆ ਗਿਆ। ਤੇ ਇੱਧਰ ਭਾਰਤ ਦੇ ਵਿੱਚ ਅਮਰੀਕੀ ਐਮਬੈਸੀ ਦੇ ਬੁਲਾਰੇ ਨੇ ਬੀਬੀਸੀ ਸਹਿਯੋਗੀ ਰਵਿੰਦਰ ਸਿੰਘ ਰੋਬਿਨ ਨੂੰ ਦੱਸਿਆ ਕਿ ਅਸੀਂ ਡਿਪੋਰਟ ਹੋਏ ਬੰਦਿਆਂ ਦੀ ਫਲਾਈਟ ਬਾਰੇ ਹੋਰ ਜਾਣਕਾਰੀ ਤਾਂ ਸਾਂਝੀ ਨਹੀਂ ਕਰ ਸਕਦੇ ਹਾਂ। ਅਮਰੀਕਾ ਦੇ ਪ੍ਰਵਾਸ ਨਾਲ ਜੁੜੇ ਕਾਨੂੰਨਾਂ ਨੂੰ ਲਾਗੂ ਕਰਨਾ ਅਮਰੀਕਾ ਦੀ ਕੌਮੀ ਸੁਰੱਖਿਆ ਤੇ ਲੋਕਾਂ ਦੀ ਭਲਾਈ ਲਈ ਜ਼ਰੂਰੀ ਹੈ। ਗੈਰ ਕਾਨੂੰਨੀ ਤਰੀਕੇ ਨਾਲ ਦਾਖਲ ਹੋਏ ਲੋਕਾਂ ਖਿਲਾਫ ਕਾਨੂੰਨ ਦੀ ਪਾਲਣਾ ਕਰਨਾ ਅਮਰੀਕਾ ਦੀ ਨੀਤੀ ਹੈ।